ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਇੱਕ ਐਸੇ ਵਿਸ਼ੇ ਤੇ ਗੱਲ ਕਰਾਂਗੇ ਜਿੱਥੇ ਹਰ ਘਰ 'ਚ ਇੱਕ ਅਣਸੁਣੀ ਅਣਕਹੀ ਕਹਾਣੀ ਲੁੱਕ ਕੇ ਬੈਠੀ ਆ। ਮਾਪਿਆਂ ਤੇ ਬੱਚਿਆਂ ਦੇ ਰਿਸ਼ਤੇ ਦੀ ਕਹਾਣੀ। ਅਸਲ ਪਿਆਰ ਬਿਨਾਂ ਸ਼ਰਤ, ਬਿਨਾਂ ਉਮੀਦ। ਉਹ ਪਿਆਰ ਜਿਹਨੂੰ ਰਿਸ਼ਤਿਆਂ 'ਚ ਕਹਿਣਾ ਵੀ ਜ਼ੁਲਮ ਆ। ਚਲੋ ਆਓ ਬੈਠੀਏ ਤੇ ਸੋਚੀਏ ਕਿ ਅਸੀਂ ਪਿਆਰ ਕਰਦੇ ਹਾਂ ਜਾਂ ਸੌਦੇਬਾਜ਼ੀ। ਇਸ ਦੁਨੀਆ ਵਿੱਚ ਹਰ ਰਿਸ਼ਤੇ ਦੀ ਆਪਣੀ ਇੱਕ ਵੱਖਰੀ ਸੁਗੰਧ ਹੁੰਦੀ ਹੈ। ਕੋਈ ਰਿਸ਼ਤਾ ਮਾਂ-ਪਿਓ ਦੇ ਪਿਆਰ ਨਾਲ ਭਰਿਆ ਹੁੰਦਾ ਆ ਤੇ ਕੋਈ ਰਿਸ਼ਤਾ ਦੋਸਤ ਦੀ ਯਾਰੀ ਨਾਲ। ਪਰ ਮਾਪਿਆਂ ਤੇ ਬੱਚਿਆਂ ਦੇ ਰਿਸ਼ਤੇ ਵਿੱਚ ਜਿੱਥੇ ਪਿਆਰ ਹੋਣਾ ਸੀ, ਉੱਥੇ ਕਈ ਵਾਰ ਮਾਲਕ ਤੇ ਗੁਲਾਮ ਦੀ ਖੁਸ਼ਬੂ ਆਉਣ ਲੱਗ ਜਾਂਦੀ ਹੈ। ਪਿਆਰ ਤੇ ਰਿਸ਼ਤਾ, ਇਹਨਾਂ ਦੋਵਾਂ ਦੇ ਵਿੱਚ ਫਰਕ ਹੁੰਦਾ। ਰਿਸ਼ਤੇ ਜੋ ਨੇ ਉਹ ਬਣਾਏ ਜਾਂਦੇ ਨੇ, ਪਰ ਪਿਆਰ ਵਗਦਾ ਆ। ਰਿਸ਼ਤਾ ਜਿਹੜਾ ਆ ਉਹ ਇੱਕ ਨਿਯਮ ਆ, ਪਰ ਪਿਆਰ ਇੱਕ ਸੁਭਾਅ ਆ। ਬਹੁਤ ਵਾਰ ਮਾਪਿਆਂ ਦਾ ਪਿਆਰ ਵੀ ਰਿਸ਼ਤੇ ਦੀ ਕੈਦ ਹੋ ਕੇ ਰਹਿ ਜਾਂਦਾ। ਮਾਪੇ ਅਕਸਰ ਹੀ ਕਹਿੰਦੇ ਨੇ ਕਿ ਜੇ ਤੂੰ ਮੇਰੀ ਗੱਲ ਮੰਨੇਗਾ, ਮੇਰੀ ਇੱਛਾ ਅਨੁਸਾਰ ਚੱਲੇਗਾ, ਤਾਂ ਹੀ ਤੈਨੂੰ ਪਿਆਰ, ਨਹੀਂ ਤੇ ਤੈਨੂੰ ਸਜ਼ਾ। ਸੋ ਜਿੱਥੇ ਪਿਆਰ ਤੇ ਸ਼ਰਤ ਹੋਵੇ, ਉੱਥੇ ਪਿਆਰ ਖਤਮ ਹੋ ਜਾਂਦਾ ਹੈ। ਫਿਰ ਉਹ ਇੱਕ ਲੈਣ ਦੇਣ ਬਣ ਕੇ ਰਹਿ ਜਾਂਦਾ ਹੈ। ਤੇ ਸਭ ਤੋਂ ਵੱਧ ਦੁੱਖ ਦੀ ਗੱਲ ਇਹ ਆ ਕਿ ਅਕਸਰ ਮਾਪੇ ਆਪਣੀਆਂ ਜਿਹੜੀਆਂ ਅਧੂਰੀਆਂ ਖੁਆਇਸ਼ਾਂ ਹੁੰਦੀਆਂ ਆ, ਉਹ ਬੱਚਿਆਂ ਤੇ ਥੋਪਣ ਲੱਗ ਜਾਂਦੇ ਆ। ਕਈ ਮਾਂ-ਪਿਓ ਆਪਣੇ ਧੀ ਪੁੱਤ ਤੋਂ ਚਾਹੁੰਦੇ ਨੇ ਕਿ ਉਹ ਉਹੀ ਬਣੇ ਜੋ ਉਹ ਕਦੇ ਬਣ ਨਹੀਂ ਸਕੇ। ਸੋ ਜਦੋਂ ਆਪਾਂ ਆਪਣੇ ਸੁਪਨਿਆਂ ਨੂੰ ਬੱਚਿਆਂ ਤੇ ਥੋਪਦੇ ਹਾਂ ਤੇ ਆਪਾਂ ਉਹਨਾਂ ਦੀ ਆਤਮਾ ਦੀ ਹੱਤਿਆ ਕਰ ਦਿੰਦੇ ਹਾਂ। ਕਦੇ ਧਿਆਨ ਕਰਕੇ ਵੇਖਿਓ ਕਿ ਜਦ ਬੱਚਾ ਛੋਟਾ ਹੁੰਦਾ ਆ, ਉਹ ਇੱਕ ਖੁੱਲ੍ਹੀ ਹਵਾ ਵਾਂਗ ਵਾਂਗ ਹੁੰਦਾ ਆ। ਉਹਨੂੰ ਕੋਈ ਡਰ ਨਹੀਂ ਹੁੰਦਾ, ਨਾ ਕੋਈ ਫਿਕਰ। ਉਹ ਹੱਸਦਾ ਆ, ਖੇਡਦਾ ਆ, ਰੋਂਦਾ ਵੀ ਆ, ਨੱਚਦਾ ਵੀ ਆ। ਪਰ ਜਿਉਂ-ਜਿਉਂ ਉਹ ਵਧਣ ਲੱਗਦਾ ਆ, ਉਹਦੇ ਤੇ ਪ ਪਾਬੰਦੀਆਂ ਲੱਗਣ ਲੱਗ ਜਾਂਦੀਆਂ ਨੇ। ਇਹ ਨਾ ਕਰ, ਉਹ ਨਾ ਕਰ, ਇਸ ਤਰ੍ਹਾਂ ਬੋਲ, ਇਸ ਤਰ੍ਹਾਂ ਚੱਲ, ਅਸੀਂ ਜਿਵੇਂ ਕਹੀਏ ਤੂੰ ਵੈਸਾ ਹੀ ਕਰ। ਸੋ ਜਦੋਂ ਆਪਾਂ ਬੱਚਿਆਂ ਤੇ ਇਹ ਸਭ ਥੋਪਦੇ ਹਾਂ ਤਾਂ ਉਹਦੀ ਅਸਲ ਹਸਤੀ ਮਰ ਜਾਂਦੀ ਹੈ। ਕੀ ਆਪਾਂ ਉਹਨੂੰ ਇੱਕ ਕਾਪੀ ਬਣਾਉਣਾ ਚਾਹੁੰਦੇ ਹਾਂ? ਧਿਆਨ ਰੱਖਿਓ, ਪਿਆਰ ਕਦੇ ਵੀ ਕਾਪੀ ਬਣਨ ਦੀ ਇਜਾਜ਼ਤ ਨਹੀਂ ਦਿੰਦਾ। ਪਿਆਰ ਦਾ ਮਤਲਬ ਆ ਬੱਚੇ ਨੂੰ ਉਹਦੀ ਆਤਮਾ ਨਾਲ ਮਿਲਾਉਣਾ, ਉਹਨੂੰ ਉਹ ਬਣਨ ਦੇਣਾ ਜੋ ਉਹ ਅੰਦਰੋਂ ਬਣਨਾ ਚਾਹੁੰਦਾ ਆ, ਉਹਨੂੰ ਆਪਣਾ ਰਸਤਾ ਚੁਣਨ ਦੀ ਆਜ਼ਾਦੀ ਦੇਣਾ।
ਸੋ ਆਪਾਂ ਬੱਚਿਆਂ ਦੇ ਮਾਪੇ ਹਾਂ, ਆਪਾਂ ਨੇ ਉਹਦੀ ਰਾਹਤ ਬਣਨਾ ਆ, ਉਹਦੇ ਤੇ ਰਸਤਾ ਥੋਪਣਾ ਨਹੀਂ ਆ। ਉਹਨੂੰ ਦੱਸਣਾ ਆ, ਤੂੰ ਚਾਹੇ ਪੇਂਟਰ ਬਣ, ਡਾਕਟਰ ਬਣ, ਡਾਂਸਰ ਬਣ, ਕਿਸਾਨ ਬਣ, ਜੋ ਤੇਰਾ ਦਿਲ ਕਰੇ ਤੂੰ ਉਹੀ ਬਣ, ਮੇਰਾ ਪਿਆਰ ਹਮੇਸ਼ਾ ਹੀ ਤੇਰੇ ਨਾਲ ਰਹੂਗਾ। ਮਾਪਿਆਂ ਨੂੰ ਇਹ ਸਿੱਖਣਾ ਪਊਗਾ ਕਿ ਉਹ ਪਿਆਰ ਦੇਣ, ਸ਼ਰਤਾਂ ਨਹੀਂ, ਕਿਉਂਕਿ ਜੇਕਰ ਉਹ ਆਪਣੇ ਬੱਚਿਆਂ ਨਾਲ ਬਿਨਾਂ ਸ਼ਰਤ ਪਿਆਰ ਕਰ ਸਕਣ ਤਾਂ ਉਹਨਾਂ ਦੇ ਬੱਚੇ ਉਹਨਾਂ ਤੋਂ ਕਦੀ ਦੂਰ ਨਹੀਂ ਜਾ ਸਕਦੇ। ਮਾਪੇ ਬੱਚਿਆਂ ਦੇ ਪਹਿਲੇ ਸਾਥੀ ਹੁੰਦੇ ਨੇ, ਉਹਨਾਂ ਦੀ ਜ਼ਿੰਦਗੀ ਵਿੱਚ ਪਹਿਲਾ ਦੋਸਤ, ਉਹਨਾਂ ਦਾ ਹੌਸਲਾ, ਉਹਨਾਂ ਦੀ ਖੁਸ਼ੀ। ਜਿੱਥੇ ਪਿਆਰ ਹੋਵੇ ਉੱਥੇ ਕੋਈ ਡਰ ਨਹੀਂ ਹੁੰਦਾ, ਜਿੱਥੇ ਪਿਆਰ ਹੋਵੇ ਉੱਥੇ ਕੋਈ ਲਾਲਚ ਨਹੀਂ, ਜਿੱਥੇ ਪਿਆਰ ਹੋਵੇ ਉੱਥੇ ਖੁੱਲ੍ਹੀ ਆਜ਼ਾਦੀ ਹੁੰਦੀ ਹੈ। ਬੱਚਿਆਂ ਨੂੰ ਇਹ ਕਹਿਣ ਦੀ ਲੋੜ ਆ ਕਿ ਮੈਂ ਤੈਨੂੰ ਪਿਆਰ ਕਰਦਾ ਹਾਂ, ਤੂੰ ਜੋ ਚਾਹੇ ਬਣ, ਤੇਰਾ ਰੰਗ, ਤੇਰੀ ਸੋਚ, ਤੇਰਾ jeevan ਸਭ ਤੇਰਾ ਆਪਣਾ ਹੈ, ਮੇਰਾ ਪਿਆਰ ਤਾਂ ਤੇਰੇ ਨਾਲ ਹੀ ਆ। ਇਹੋ ਹੀ ਅਸਲੀ ਪਿਆਰ ਆ, ਇਹੋ ਹੀ ਮਾਪਿਆਂ ਤੇ ਬੱਚਿਆਂ ਦਾ ਸੱਚਾ ਰਿਸ਼ਤਾ ਹੈ। ਸੋ ਜੇਕਰ ਅਸੀਂ ਇਹ ਸਿੱਖ ਗਏ ਤਾਂ ਇਹ ਸੰਸਾਰ ਵਿੱਚ ਨਾ ਕੋਈ ਬੱਚਾ ਬੇਦਿਲ ਹੋਵੇਗਾ ਤੇ ਨਾ ਹੀ ਕੋਈ ਮਾਪੇ ਆਪਣੇ ਪੁੱਤਰ ਤੋਂ ਦਿਲੋਂ ਦੂਰ ਹੋਣਗੇ, ਤਾਂ ਹਰ ਰਿਸ਼ਤਾ ਰੰਗ ਰੰਗਤ ਭਰਿਆ ਹੋਊਗਾ ਤੇ ਆਪਣਾ ਘਰ ਇੱਕ ਖੁਸ਼ਬੂਦਾਰ ਬਾਗ ਵਾਂਗੂ ਲੱਗੇ ਲੱਗੂਗਾ। ਪਿਆਰ ਦਾ ਮਤਲਬ ਆ ਬਿਨਾਂ ਡਰ, ਬਿਨਾਂ ਲਾਲਚ, ਬਿਨਾਂ ਉਮੀਦ, ਪੂਰੀ ਆਜ਼ਾਦੀ ਨਾਲ ਇੱਕ ਦੂਜੇ ਦੀ ਮੌਜੂਦਗੀ ਨੂੰ ਸਵੀਕਾਰ ਕਰਨਾ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।